ਇੱਕ ਵਾਰ ਨਾ ਬਈ ਕਿਸੇ ਬੰਦੇ ਕੋਲੇ ਇੱਕ ਕੁੱਕੜ ਹੁੰਦਾ ਹੈਗਾ ਤੇ ਵਾਹਵਾ ਚਿਰ ਦਾ ਪਾਲਿਆ ਵਾ ਹੁੰਦਾ ਉਹਨੇ, ਤੇ ਉਹਦਾ ਮਨ ਹੋ ਜਾਂਦਾ ਵੀ ਲੈ ਵੀ ਹੁਣ ਇਹਨੂੰ ਖਾਈਏ। ਤੇ ਉਹ ਸੋਚਦਾ ਵੀ ਯਾਰ ਫਿਰ ਵੀ ਰੱਖਿਆ ਇੰਨਾ ਚਿਰ ਹੋ ਗਿਆ, ਵੀ ਇਹਨੂੰ ਕਿਸੇ ਗੱਲ 'ਚ ਉਲਝਾ ਕੇ ਖਾਣਾ, ਇਹਨੂੰ ਐਂ ਨਹੀਂ ਖਾਣਾ ਵੀ ਸਿੱਧਾ ਹੀ ਆਪਾਂ ਖਾ ਲਿਆ। ਉਹ ਕਹਿੰਦਾ ਵੀ ਕੁੱਕੜ ਕੋਲੇ ਜਾ ਕੇ ਉਹਨੂੰ ਕਹਿੰਦਾ ਵੀ ਤੜਕੇ ਮਿੱਤਰਾ ਤੂੰ ਬਾਂਗ ਨਹੀਂ ਦੇਣੀ, ਜੇ ਤਾਂ ਤੂੰ ਬਾਂਗ ਦੇਤੀ ਫਿਰ ਤਾਂ ਤੈਨੂੰ ਖਾ ਜੂੰ, ਜੇ ਤੂੰ ਬਾਂਗ ਨਹੀਂ ਦਿੱਤੀ ਫਿਰ ਤੂੰ ਬਚ ਜਾਏਗਾ। ਕੁੱਕੜ ਕਹਿੰਦਾ ਆ ਵੀ ਮੈਂ ਤਾਂ ਕੰਮ ਹੀ ਆਹ ਕਰਦਾ ਰਿਹਾ, ਮੇਰਾ ਤਾਂ ਕੰਮ ਹੀ ਇਹ ਹੈ, ਮੈਂ ਤਾਂ 4 ਵਜੇ ਉੱਠ ਕੇ ਪੌਣੇ ਪਿੰਡ ਨੂੰ ਉਠਾਉਣਾ ਹੁੰਦਾ। ਫਿਰ ਉਹ ਸੋਚਦਾ ਮਰਦਾ ਕੀ ਨਾ ਕਰਦਾ, ਵੀ ਜਾਨ ਆ ਤਾਂ ਜਹਾਨ ਹੈ ਯਾਰ, ਕਹਿੰਦਾ ਛੱਡੀ ਬਾਂਗ। ਕਹਿੰਦਾ ਸਵੇਰੇ ਜਦੋਂ ਤੜਕਾ ਹੁੰਦਾ ਭਾਈ, ਕੁੱਕੜ ਦਾ ਜੀ ਕਰਦਾ ਬਾਂਗ ਦੇਣ ਨੂੰ, ਉਹ ਫੰਗ ਜੇ ਫੜਫੜਾ ਕੇ ਆਪਦਾ ਹਟ ਜਾਂਦਾ ਹੈਗਾ। ਮਾਲਕ ਸੋਚਦਾ ਵੀ ਯਾਰ ਕਮਾਲ ਆ, ਅੱਜ ਬਾਂਗ ਨਹੀਂ ਦਿੱਤੀ ਬਚ ਗਿਆ। ਕਹਿੰਦਾ ਦੂਜੇ ਦਿਨ ਕਹਿੰਦਾ ਵੀ ਤੂੰ ਨਾ ਆਹ ਫੰਗ ਜੇ ਵੀ ਨਹੀਂ ਫੜਫੜਾਉਣੇ, ਜੇ ਕੱਲ੍ਹ ਨੂੰ ਫੰਗ ਜੇ ਫੜਫੜਾਏ ਤਾਂ ਵੀ ਤੈਨੂੰ ਖਾ ਜੂੰ ਕਹਿੰਦਾ ਮੈਂ। ਕੁੱਕੜ ਕਹਿੰਦਾ ਵੀ ਯਾਰ ਚਲੋ ਜਿੱਥੇ ਬਾਂਗ ਨਹੀਂ ਦਿੱਤੀ ਉੱਥੇ ਕਹਿੰਦਾ ਫੰਗ ਵੀ ਨਹੀਂ ਹਿਲਾਉਂਦੇ, ਆਪਾਂ ਨੂੰ ਕੀ ਹੈ। ਉਹ ਫੰਗ ਨਹੀਂ ਹਿਲਾਉਂਦਾ ਭਾਈ। ਦੂਜੇ ਦਿਨ ਫਿਰ ਤੇ ਧੌਣ ਜਿਹੀ ਹਿਲਾ ਕੇ ਐਂ ਕਰਕੇ ਟਾਈਮ ਪਾਸ ਕਰ ਲੈਂਦਾ। ਮਾਲਕ ਨੂੰ ਪਤਾ ਲੱਗ ਜਾਂਦਾ ਵੀ ਯਾਰ ਇਹ ਪਹਿਲਾਂ ਬਾਂਗ ਨਹੀਂ ਦਿੱਤੀ, ਫਿਰ ਇਹਨੇ ਫੰਗ ਫੜਫੜਾਏ, ਹੁਣ ਇਹਨੇ ਫੰਗ ਨਹੀਂ ਫੜਫੜਾਏ, ਹੁਣ ਇਹਨੇ ਧੌਣ ਜਿਹੀ ਹਿਲਾ ਕੇ ਟਾਈਮ ਪਾਸ ਕਰ ਲਿਆ, ਵੀ ਐਂ ਤਾਂ ਮੈਥੋਂ ਖਾਧਾ ਹੀ ਨਹੀਂ ਜਾਣਾ ਇਹ। ਮਾਲਕ ਤੀਜੇ ਦਿਨ ਆ ਕੇ ਕਹਿੰਦਾ ਵੀ ਗੱਲ ਸੁਣ ਲੈ, ਸਵੇਰੇ ਜੇ ਤੂੰ ਨਾ ਤਾਂ ਬਾਂਗ ਦੇਣੀ ਆ, ਨਾ ਫੰਗ ਫੜਫੜਾਉਣੇ ਆ, ਨਾ ਧੌਣ ਜਿਹੀ ਹਿਲਾਉਣੀ ਆ, ਜੇ ਇਹਨਾਂ 'ਚੋਂ ਕੁਛ ਕਰਿਆ ਤਾਂ ਵੀ ਤੈਨੂੰ ਖਾ ਜੂੰ ਕਹਿੰਦਾ ਮੈਂ। ਵੀ ਕੁੱਕੜ ਬੜਾ ਫਸਿਆ, ਕਹਿੰਦਾ ਯਾਰ ਹੋਰ ਮੈਂ ਕਰਾਂ ਤਾਂ ਕਰਾਂ ਕੀ ਕਹਿੰਦਾ। ਚੱਲ ਵੀ ਕੁੱਕੜ ਕਹਿੰਦਾ ਵੀ ਜਿੱਥੇ ਕੁੱਕੜੀ ਜਿਵੇਂ ਚੁੱਪ ਕਰਕੇ ਫਿਰਦੀ ਰਹਿੰਦੀ ਐ, ਆਪਣੇ ਵੀ ਸੈਂ ਹੋ ਕੇ ਚੁੱਪ ਕਰਕੇ ਕੱਲ੍ਹ ਦਾ ਦਿਨ ਟਪਾ, ਕਹਿੰਦਾ ਦੇਖੀ ਜਾਊਗੀ। ਕੁੱਕੜ ਚੁੱਪ ਕਰਕੇ ਤੇ ਭਾਈ ਸਾਰਾ ਤੜਕੇ ਉੱਠਦਾ, ਉੱਠ ਕੇ ਬੈਠਾ ਰਹਿੰਦਾ ਐਂ ਜਿਵੇਂ ਕੁੱਕੜੀ ਬੈਠੀ ਹੁੰਦੀ ਉਹਦੇ ਵਾਂਗੂ ਐਂ ਬੈਠਾ ਰਹਿੰਦਾ ਨਾਲ ਹੀ ਚੁੱਪ ਕਰਕੇ, ਨਾ ਕੋਈ ਕੁਛ ਕਰਦਾ ਨਾ। ਮਾਲਕ ਕਹਿੰਦਾ ਲੈ ਵੀ ਮਿੱਤਰਾ ਇਹਦਾ ਕੰਮ ਟੇਢਾ ਹੋ ਗਿਆ, ਵੀ ਹੋਰ ਇਹਨੂੰ ਹੁਣ ਕੀ ਸਵਾਲ ਪਾਵਾਂ ਇੱਦੂ ਬਾਅਦ। ਫਿਰ ਉਹਦੇ ਕੋਲ ਇੱਕੋ ਹੀ ਸਵਾਲ ਹੁੰਦਾ, ਉਹ ਕਹਿੰਦਾ ਵੀ ਗੱਲ ਸੁਣ ਲੈ ਮਿੱਤਰਾ, ਸਵੇਰੇ ਉੱਠ ਕੇ ਜੇ ਤੂੰ ਨਾ ਆਂਡਾ ਦਿੱਤਾ ਤੈਨੂੰ ਮਾਰ ਕੇ ਖਾ ਜੂੰ। ਕੁੱਕੜ ਕਹਿੰਦਾ ਲੈ ਵੀ ਮਿੱਤਰਾ ਜਾਨ ਤਾਂ ਗਈ, ਕਹਿੰਦਾ ਹੁਣ ਆਂਡਾ ਮੈਂ ਕਿੱਥੋਂ ਦੇ ਦਾਂ ਕਹਿੰਦਾ। ਚਲੋ ਕਰਦੇ ਕਰਾਉਂਦੇ ਸਾਰੀ ਰਾਤ ਨਿਕਲਦੀ ਆ ਫਿਕਰਾਂ 'ਚ। ਸਵੇਰੇ ਉੱਠ ਕੇ ਜਦੋਂ ਮਾਲਕ ਆਉਂਦਾ ਕੁੱਕੜ ਕੋਲੇ ਵੀ ਦੇਖਾਂ ਜਾ ਕੇ ਵੀ ਆਂਡਾ ਤਾਂ ਉਹਨੇ ਕਿੱਥੋਂ ਦਿੱਤਾ ਹੋਣਾ। ਜਾ ਕੇ ਉਹਨੂੰ ਕਹਿੰਦਾ ਲੈ ਵੀ ਮਿੱਤਰਾ ਦੇ ਆਂਡਾ ਕਿੱਥੇ ਹੈ। ਕੁੱਕੜ ਉਦਾਸ ਤੇ ਚੁੱਪ ਕੀਤਾ ਤੇ ਐਂ ਬੈਠਾ ਹੁੰਦਾ। ਉਹ ਕਹਿੰਦਾ ਵੀ ਕੀ ਗੱਲ, ਕਹਿੰਦਾ ਤੇਰੀ ਜਾਨ ਜਾ ਰਹੀ ਹੈ, ਅੱਜ ਤੂੰ ਆਂਡਾ ਨਹੀਂ ਦਿੱਤਾ ਤਾਂ ਚੁੱਪ ਕਰਕੇ ਐਂ ਬੈਠਾ, ਉਦਾਸ ਹੋਇਆ ਬੈਠਾ। ਕਹਿੰਦਾ ਨਹੀਂ ਜੀ, ਜਾਨ ਤਾਂ ਕਹਿੰਦਾ ਸਾਰਿਆਂ ਦੀ ਜਾਣੀ ਹੈ ਇੱਕ ਦਿਨ, ਕਹਿੰਦਾ ਪਰ ਮੈਨੂੰ ਇਸ ਚੀਜ਼ ਦਾ ਦੁੱਖ ਆ ਕਿ ਮੈਂ ਉਹਦੀ ਪਹਿਚਾਣ ਖੋ ਕੇ ਮਰਿਆ। ਕਹਿੰਦਾ ਮੈਂ ਕਹਿੰਦਾ ਕੁੱਕੜੀ ਵਾਂਗੂ ਇੱਕ ਦਿਨ ਕੱਢਿਆ ਕਹਿੰਦਾ ਬਹਿ ਕੇ, ਮੈਂ ਕਹਿੰਦਾ ਬਾਂਗ ਨਹੀਂ ਦਿੱਤੀ, ਮੈਂ ਫੰਗ ਨਹੀਂ ਫੜਫੜਾਏ, ਮੈਂ ਕਹਿੰਦਾ ਜਮਾਂ ਚੁੱਪ ਕਰਕੇ ਦਿਨ ਕਟੀਆਂ ਕਰ ਲਈਆਂ ਸਿਰਫ ਜਾਨ ਬਚਾਉਣ ਵਾਸਤੇ, ਪਰ ਜਾਨ ਮੇਰੀ ਫਿਰ ਵੀ ਜਾ ਰਹੀ ਹੈ ਕਹਿੰਦਾ। ਸੋ ਦੋਸਤੋ, ਬਹੁਤ ਲੋਕ ਇਹੋ ਜਿਹੇ ਹੁੰਦੇ ਹੈਗੇ ਆ ਜਾਂ ਬੜੇ ਆਪਾਂ ਨੂੰ ਆਸੇ-ਪਾਸੇ ਸੁਣਨ ਨੂੰ ਮਿਲਦਾ ਵੀ ਆਪਦੀ ਪਹਿਚਾਣ ਖੋ ਦਿੰਦੇ ਹੈਗੇ। ਸੋ ਜਾਨ ਜਾਣੀ ਆ ਦੁਨੀਆ ਤੋਂ ਇੱਕ ਦਿਨ, ਹਰੇਕ ਦੀ ਜਾਣੀ ਆ, ਜੋ ਇਸ ਦੁਨੀਆ 'ਤੇ ਆਇਆ ਉਹਨੇ ਜਾਣਾ ਹੈ। ਤੇ ਪਰ ਆਪਦੀ ਪਹਿਚਾਣ ਖੋ ਕੇ ਨਾ ਮਰੋ, ਆਪਦੀ ਪਹਿਚਾਣ ਸਲਾਮਤ ਜ਼ਰੂਰ ਰੱਖੋ। ਦੁਨੀਆ ਉਹਨਾਂ ਨੂੰ ਹੀ ਯਾਦ ਰੱਖਦੀ ਹੈ ਜਿਨ੍ਹਾਂ ਨੇ ਆਪਦੀ ਪਹਿਚਾਣ 'ਤੇ ਕਾਇਮ ਰਹੇ ਆ, ਜਿਨ੍ਹਾਂ ਨੇ ਜੋ ਖਰੇ ਉਤਰੇ ਆਪਦੀ ਪਹਿਚਾਣ ਤੋਂ, ਆਪਣੀ ਹੋਂਦ ਤੋਂ, ਆਪਦੀਆਂ ਜੜ੍ਹਾਂ ਤੋਂ। ਸੋ ਕਦੇ ਵੀ ਆਪਦੀ ਪਹਿਚਾਣ ਨਾ ਖੋ, ਠੀਕ ਹੈ, ਜ਼ਬਰ ਜ਼ੁਲਮ ਨਾ ਕਰੋ ਕਿਸੇ 'ਤੇ, ਨਾ ਵਧੀਆ ਸਹੋ, ਪਰ ਆਪਦੀ ਪਹਿਚਾਣ ਖੋ ਕੇ ਕਦੇ ਨਾ ਮਰੋ।